ਬੈਂਡ ਬਾਜੇ ਵਾਲੀ ਟਿੱਪਣੀ ਕਰਕੇ ਫਸੇ ਪ੍ਰਤਾਪ ਸਿੰਘ ਬਾਜਵਾ, 11 ਫਰਵਰੀ ਨੂੰ ਐਸਸੀ ਕਮਿਸ਼ਨ ਵੱਲੋਂ ਕੀਤਾ ਤਲਬ। ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਕੈਬਨਿਟ ਮੰਤਰੀ ਅਤੇ ਵਿਧਾਇਕਾਂ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੀ ਚੰਡੀਗੜ੍ਹ ਵਿੱਚ ਸਥਿਤ ਘਿਰਾਓ ਕੀਤਾ ਗਿਆ। ਇਸ ਨੂੰ ਲੈ ਕੇ ਅੱਜ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ, ਆਓ ਕਰਦੇ ਹਾਂ ਚਰਚਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online YouTube channel ਅਤੇ ਫੇਸਬੁੱਕ ਪੇਜ। ਕਾਂਗਰਸ ਦੇ ਆਗੂ ਪਿਛਲੇ ਸਮੇਂ ਤੋਂ ਦਲਿਤ ਐਮਐਲਏ ਅਤੇ ਕੈਬਨਿਟ ਮੰਤਰੀਆਂ ਤੇ ਲਗਾਤਾਰ ਭੱਦੀਆਂ ਟਿੱਪਣੀਆਂ ਕਰਦੇ ਆ ਰਹੇ ਆ। ਇਹਨਾਂ ਟਿੱਪਣੀਆਂ ਨੇ ਹਮੇਸ਼ਾ ਹੀ ਕਾਂਗਰਸ ਦੇ ਇਹ ਵੱਡੇ ਕੱਦ ਦੇ ਨੇਤਾ ਜਿਹੜੇ ਆ, ਉਹਨਾਂ ਨੂੰ ਇਹਨਾਂ ਟਿੱਪਣੀਆਂ ਕਰਕੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਦੀ ਸਿਆਸੀ ਸੋਚ ਦੇ ਉੱਤੇ ਵੀ ਕਹਿ ਸਕਦੇ ਹਾਂ ਕਿ ਮਾੜੀ ਸੋਚ ਦਾ ਪ੍ਰਗਟਾਵਾ ਜਿਹੜਾ ਹੋ ਰਿਹਾ ਹੈ। ਜੇ ਤਰਨਤਾਰਨ ਦੀ ਇਲੈਕਸ਼ਨ ਦੀ ਗੱਲ ਕਰ ਲਈਏ ਤੇ ਇਸ ਇਲੈਕਸ਼ਨ ਦੇ ਵਿੱਚ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਨੇ ਆਪਣੀ ਹੀ ਪਾਰਟੀ ਦੇ ਕਿਸੇ ਸਮੇਂ ਗ੍ਰਹਿ ਮੰਤਰੀ ਰਹੇ ਬੂਟਾ ਸਿੰਘ ਦੇ ਰੰਗ ਨੂੰ ਲੈ ਕੇ ਟਿੱਪਣੀ ਕੀਤੀ ਸੀ। ਇਸੇ ਤਰ੍ਹਾਂ ਕਿਸੇ ਸਮੇਂ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ ਦੇ ਵਿੱਚ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਵੀ ਸ਼ਬਦ ਯੂਜ਼ ਕੀਤਾ ਸੀ। ਇਹ ਖਾਸ ਕਰਕੇ ਸ਼ਬਦ ਯੂਜ਼ ਹੋ ਰਹੇ ਨੇ ਐਸਸੀ ਸਮਾਜ ਵਿੱਚੋਂ ਮੌਜੂਦਾ ਸਰਕਾਰ ਦੇ ਵਿੱਚ ਬਣੇ ਐਮਐਲਏ ਅਤੇ ਮੰਤਰੀਆਂ ਬਾਰੇ। ਇੱਥੇ ਬਸ ਨਹੀਂ, ਜਦੋਂ ਮੁੱਖ ਮੰਤਰੀ ਰਹੇ ਚਰਨਜੀਤ ਸਿੰਘ ਚੰਨੀ, ਉਸ ਵੇਲੇ ਵੀ ਪ੍ਰਤਾਪ ਸਿੰਘ ਬਾਜਵਾ ਨੇ ਇਸ ਤੋਂ ਉਪਰੰਤ ਘੋੜਿਆਂ ਨੂੰ ਲੈ ਕੇ ਚਰਚਾ ਕੀਤੀ ਸੀ। ਸੁਨੀਲ ਜਾਖੜ ਤਾਂ ਉਸ ਵੇਲੇ ਪੈਰ ਦੀ ਜੁੱਤੀ ਤੱਕ ਸ਼ਬਦ ਵਰਤ ਗਏ ਸੀ। ਇਸ ਸਾਰੇ ਕੁਝ ਨੂੰ ਦੇਖ ਕੇ ਇਹੀ ਮਹਿਸੂਸ ਹੁੰਦਾ, ਬੇਸ਼ੱਕ ਅੱਜ ਲੋਕਤੰਤਰਿਕ ਰਾਜ ਦੇ ਵਿੱਚ ਸਿੱਖ ਸਮਾਜ ਦੇ ਵਿੱਚ ਇਹਨਾਂ ਗੱਲਾਂ ਦਾ ਅੱਜ ਕੋਈ ਮਾਇਨਾ ਨਹੀਂ ਰਹਿੰਦਾ। ਬੇਸ਼ੱਕ ਇਹ ਵੀ ਆਖਿਆ ਜਾਂਦਾ ਕਿ ਦੇਸ਼ ਦੇ ਮੁਕਾਬਲੇ ਪੰਜਾਬ ਦੇ ਵਿੱਚ ਨਸਲੀ ਜਾਂ ਜਾਤੀ ਤੌਰ ਤੇ ਵਿਤਕਰਾ ਘੱਟ ਹੈ, ਪਰ ਜਿਸ ਤਰ੍ਹਾਂ ਇਹ ਰਾਜਸੀ ਆਗੂ ਅਜਿਹੀ ਸ਼ਬਦਾਵਲੀ ਵਰਤਦੇ ਹੈ, ਉਸ ਨੂੰ ਲੈ ਕੇ ਇਹੀ ਮਹਿਸੂਸ ਹੁੰਦਾ ਕਿ ਗੁਰੂਆਂ ਪੀਰਾਂ ਦੀ ਇਸ ਧਰਤੀ ਦੇ ਉੱਤੇ ਇਹਨਾਂ ਆਗੂਆਂ ਨੂੰ ਅਜਿਹੇ ਸ਼ਬਦ ਵਰਤਣੇ ਸ਼ੋਭਾ ਨਹੀਂ ਦਿੰਦੇ, ਪਰ ਆਪਣੇ ਆਪ ਨੂੰ ਬਹੁਤ ਉੱਪਰਲੇ ਇਨਸਾਨ ਸਮਝਣ ਵਾਲੇ ਇਹ ਆਗੂ ਹਮੇਸ਼ਾ ਹੀ ਦਲਿਤ ਆਗੂਆਂ ਦਾ ਮਜ਼ਾਕ ਬਣਾਉਂਦੇ ਆ। ਜਿਵੇਂ ਪਿਛਲੇ ਦਿਨੀਂ ਇੱਕ ਸਿਆਸੀ ਰੈਲੀ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਹਰਭਜਨ ਸਿੰਘ ਈਟੀਓ, ਜੋ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਉਸ ਦੇ ਪਰਿਵਾਰਕ ਕਿੱਤੇ ਨੂੰ ਲੈ ਕੇ ਟਿੱਪਣੀ ਕੀਤੀ ਸੀ, ਜਿਸ ਨੂੰ ਲੈ ਕੇ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਨਾਲ ਹੋਰ ਕੈਬਨਿਟ ਮੰਤਰੀ ਅਤੇ ਵਿਧਾਇਕਾਂ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੀ ਚੰਡੀਗੜ੍ਹ ਵਿੱਚ ਸਥਿਤ ਕੋਠੀ ਦਾ ਘਿਰਾਓ ਕਰਨ ਦਾ ਐਲਾਨ ਕੀਤਾ। ਇਸ ਦੌਰਾਨ ਐਮਐਲਏ ਹੋਸਟਲ ਦੇ ਵਿੱਚ ਇਹਨਾਂ ਘਿਰਾਓ ਕਰਨ ਵਾਲਿਆਂ ਨੇ ਉੱਥੇ ਹੀ ਪਹਿਲਾਂ ਸੰਬੋਧਨ ਕੀਤਾ। ਉਸ ਤੋਂ ਬਾਅਦ ਜਦੋਂ ਇਹ ਬਾਜਵਾ ਦੀ ਕੋਠੀ ਵੱਲ ਨੂੰ ਵਧੇ ਤਾਂ ਉੱਥੇ ਹੀ ਚੰਡੀਗੜ੍ਹ ਪੁਲਿਸ ਨੇ ਇਹਨਾਂ ਨੂੰ ਰੋਕ ਲਿਆ, ਡਿਟੇਨ ਵੀ ਕੀਤਾ, ਇਸ ਤੋਂ ਉਪਰੰਤ ਰਿਹਾ ਕਰ ਦਿੱਤਾ। ਹੁਣ ਜਦੋਂ ਪ੍ਰਤਾਪ ਸਿੰਘ ਬਾਜਵਾ ਨੂੰ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ 11 ਫਰਵਰੀ ਦੁਪਹਿਰ 3 ਵਜੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੀਤੀ ਗਈ ਬੈਂਡ ਬਾਜੇ ਨੂੰ ਲੈ ਕੇ ਟਿੱਪਣੀ ਨੂੰ ਲੈ ਕੇ ਤਲਬ ਕਰ ਲਿਆ ਹੈ। ਇਸ ਖਬਰ ਨੂੰ ਲੈ ਕੇ ਸਾਰੇ ਚਰਚਾ ਚੱਲ ਰਹੀ ਹੈ ਪ੍ਰਤਾਪ ਸਿੰਘ ਬਾਜਵਾ ਨੂੰ ਤਲਬ ਕਰਨ ਦੀ। ਪਿਛਲੇ ਤਰਨਤਾਰਨ ਦੀ ਇਲੈਕਸ਼ਨ ਵੇਲੇ ਰਾਜਾ ਵੜਿੰਗ ਨੂੰ ਸਹਾਰਾ ਮਿਲ ਗਿਆ ਸੀ ਚੋਣ ਕਮਿਸ਼ਨ ਦਾ। ਇਸ ਸਮੇਂ ਪ੍ਰਤਾਪ ਸਿੰਘ ਬਾਜਵਾ ਨੂੰ ਸ਼ਾਇਦ ਹੀ ਕੋਈ ਕਾਨੂੰਨੀ ਸਹਿਯੋਗ ਮਿਲੇ, ਉਹਨਾਂ ਨੂੰ ਕਮਿਸ਼ਨ ਦੇ ਅੱਗੇ ਪੇਸ਼ ਹੋਣਾ ਪੈਣਾ। ਹੋ ਸਕਦਾ ਉਹ ਪਹਿਲੀ ਵਾਰ ਕੋਈ ਬਹਾਨਾ ਲਾ ਕੇ ਆਪਣੇ ਵਕੀਲ ਨੂੰ ਉਹ ਵੀ ਭੇਜ ਸਕਦੇ ਆ। ਇਹ ਤਾਂ 11 ਫਰਵਰੀ ਦੁਪਹਿਰ ਬਾਅਦ ਪਤਾ ਲੱਗਣਾ, ਕਿਉਂਕਿ ਇਹਨਾਂ ਆਗੂਆਂ ਨੂੰ ਇਸ ਕਮਿਸ਼ਨ ਦੇ ਅੱਗੇ ਪੇਸ਼ ਹੋਣ ਵੇਲੇ ਵੀ ਆਪਣੇ ਆਪ ਨੂੰ ਇਹ ਬੇਇੱਜ਼ਤੀ ਸਮਝਦੇ ਆ। ਜਦੋਂ ਕਿ ਇਹਨਾਂ ਨੇ ਬੋਲਣਾ ਹੁੰਦਾ ਉਸ ਵੇਲੇ, ਇਹਨਾਂ ਆਗੂਆਂ ਨੇ ਉਸ ਵੇਲੇ ਰਤਾ ਵੀ ਇਹ ਜਿਹੜਾ ਆ ਭੈ ਨਹੀਂ ਕਰਦੇ। ਹਾਈ ਕੋਰਟ ਰਾਜਾ ਵੜਿੰਗ ਨੂੰ ਰਾਹਤ ਦੇ ਗਈ। ਜਿਵੇਂ ਪਿਛਲੇ ਦਿਨੀਂ ਜਸਵੀਰ ਸਿੰਘ ਗੜ੍ਹੀ ਨੇ ਆਖਿਆ ਸੀ ਇੱਕ ਚੈਨਲ ਨੂੰ ਇੰਟਰਵਿਊ ਦਿੰਦਿਆਂ ਕਿ ਇਹਨਾਂ ਦੇ ਜਿਹੜੇ ਵੱਡੇ ਵੱਡੇ ਭਾਪਾ ਆ, ਉਹ ਇਹਨਾਂ ਨੂੰ ਬਚਾ ਲੈਂਦੇ ਆ। ਹੁਣ ਵੀ ਦੇਖਣਾ ਹੋਊਗਾ ਕਿ ਪ੍ਰਤਾਪ ਸਿੰਘ ਬਾਜਵਾ ਆਪਣੇ ਬਚਾਅ ਨੂੰ ਲੈ ਕੇ ਕੀ ਕੋਸ਼ਿਸ਼ਾਂ ਆਰੰਭਦੇ ਆ। ਪਿਛਲੇ ਦਿਨੀਂ ਕਾਂਗਰਸ ਨੇ ਜਿਵੇਂ ਚਰਨਜੀਤ ਸਿੰਘ ਚੰਨੀ ਵੱਲੋਂ ਆਪਣੇ ਸਮਾਜ ਨੂੰ ਲੈ ਕੇ ਚਰਚਾ ਕੀਤੀ ਸੀ ਪਾਰਟੀ ਪਲੇਟਫਾਰਮ ਦੀ ਮੀਟਿੰਗ ਉੱਤੇ, ਉਸ ਤੋਂ ਬਾਅਦ ਲੋਕ, ਚਾਹੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਓ, ਉਹਨਾਂ ਦੀ ਬੋਲ ਬਾਣੀ ਪਹਿਲਾਂ ਦੇ ਮੁਕਾਬਲੇ ਕਿਤੇ ਨਾ ਕਿਤੇ ਹੋਰ ਕਹਿ ਸਕਦੇ ਹੰਕਾਰੀ ਹੋ ਗਈ ਹੈ। ਅੱਜ ਭਾਜਪਾ ਦੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ ਕਿ ਜਦੋਂ ਪਾਰਟੀ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਇਹਨਾਂ ਨੂੰ ਉਕਸਾਉਂਦੇ ਨੇ, ਇਹਨਾਂ ਨੂੰ ਇਹੋ ਜਿਹੀ ਬੋਲੀ ਬੋਲਣ ਲਈ ਉਕਸਾਉਂਦੇ ਨੇ, ਤੇ ਫਿਰ ਇਹ ਤਾਂ ਬੋਲਣਗੇ ਹੀ। ਉੱਥੋਂ ਇਹ ਲੱਗਦਾ ਕਿ 2027 ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਾਰੀ ਸਿਆਸੀ ਧਿਰਾਂ ਜਿਹੜੀਆਂ ਆ, ਉਹ ਸਰਗਰਮ ਹੋ ਗਈਆਂ। ਉੱਥੇ ਹੀ ਕਾਂਗਰਸ ਆਪਣੇ ਆਪ ਨੂੰ 2027 ਦੀ ਪੰਜਾਬ ਵਿੱਚ ਸਰਕਾਰ ਬਣਾਉਣ ਦਾ ਦਾਅਵਾ ਕਰਦੀ ਹੈ। ਉੱਥੇ ਹੀ ਰੋਜ਼ ਚਾਹੇ ਸੂਬਾ ਪ੍ਰਧਾਨ ਦੀ ਗੱਲ ਕਰ ਲਓ, ਚਾਹੇ ਵਿਰੋਧੀ ਧਿਰ ਦੇ ਨੇਤਾ ਦੀ ਗੱਲ ਕਰ ਲਓ, ਉਹਨਾਂ ਵੱਲੋਂ ਸਿਆਸੀ ਰੈਲੀਆਂ ਦੇ ਵਿੱਚ ਵਰਤੀ ਜਾਂਦੀ ਸ਼ਬਦਾਵਲੀ ਇਉਂ ਲੱਗਦਾ ਕਿ ਜਿਵੇਂ ਉਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਦਲਿਤ ਸਮਾਜ ਦੇ ਵੋਟਰਾਂ ਦੀ ਲੋੜ ਹੀ ਨਹੀਂ ਹੁੰਦੀ। ਆਮ ਆਦਮੀ ਪਾਰਟੀ ਵੱਲੋਂ ਅੱਜ ਜ਼ੋਰ ਦੇ ਕੇ ਆਖਿਆ ਗਿਆ ਕਿ ਪਿਛਲੇ 78 ਸਾਲਾਂ ਤੋਂ ਜਿਸ ਸਮਾਜ ਦੀਆਂ ਵੋਟਾਂ ਨਾਲ ਸਰਕਾਰ ਬਣਾਉਂਦੀ ਰਹੀ ਹੈ ਕਾਂਗਰਸ, ਅੱਜ ਉਸ ਕਾਂਗਰਸ ਦੇ ਆਗੂ ਦਲਿਤ ਸਮਾਜ ਦੇ ਆਗੂਆਂ ਦਾ ਅਪਮਾਨ ਕਰਦੇ ਹੈ। ਇਹ ਗੱਲ ਉੱਪਰਲੇ ਪੱਧਰ ਦੀ ਹੈ ਤੇ ਜੇ ਹੇਠਲੇ ਪੱਧਰ ਦੀ ਗੱਲ ਕੀਤੀ ਜਾਵੇ, ਪਿੰਡਾਂ ਦੇ ਪੱਧਰ ਦੀ ਗੱਲ ਕੀਤੀ ਜਾਵੇ, ਪੰਚਾਂ ਸਰਪੰਚਾਂ ਦੀ ਗੱਲ ਕੀਤੀ ਜਾਵੇ, ਤੇ ਇੱਥੇ ਵੀ ਆਮ ਬੋਲਚਾਲ ਦੇ ਵਿੱਚ ਜਿਵੇਂ ਦਲਿਤ ਸਮਾਜ ਦੇ ਪੰਚਾਂ ਸਰਪੰਚਾਂ ਨੂੰ ਜਿਹੋ ਜਿਹੀ ਸ਼ਬਦਾਵਲੀ ਨਾਲ ਬੋਲਿਆ ਜਾਂਦਾ ਆ, ਹੇਠਲੇ ਪੱਧਰ ਤੇ ਵੀ ਇਹੀ ਕੁਝ ਆ। ਕਾਂਗਰਸ ਪਿੰਡਾਂ ਦੇ ਵਿੱਚ ਦਲਿਤ ਸਮਾਜ ਨੂੰ ਕਿੰਨੀ ਕੁ ਮਾਨਤਾ ਦਿੰਦੀ ਆ, ਉਹ ਕੋਈ ਲੁਕੀ ਛੁਪੀ ਗੱਲ ਨਹੀਂ ਹੈ। ਸੋ ਦੋਸਤੋ, ਮੁੱਦੇ ਦੀ ਗੱਲ ਵਿੱਚ ਅੱਜ ਲਈ ਇੰਨਾ ਹੀ। ਕੱਲ ਤੁਹਾਡੇ ਲਈ ਫਿਰ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online YouTube channel ਅਤੇ ਫੇਸਬੁੱਕ ਪੇਜ। ਵੀਡੀਓ ਚੰਗੀ ਲੱਗੀ, ਇਸ ਨੂੰ ਲਾਈਕ ਜ਼ਰੂਰ ਕਰਿਓ ਦੋਸਤੋ, ਸ਼ੇਅਰ ਅੱਗੇ ਜ਼ਰੂਰ ਕਰਿਓ। ਧੰਨਵਾਦ।